ਮੇਰੇ ਕੋਲੇ ਆਂਹਦਾ ਸੀ।
ਆਹ, ਤੁਹਾਡੇ ਕੋਲੇ ਆਂਹਦਾ।
ਦਲੇਰਾ ਤੇ ਆਪਾਂ ਬੈਠੇ ਹਾਂ ਸਟੋਰ 'ਚ।
ਮੈਂ ਨਹੀਂ ਬੈਠਾ ਨਾ।
ਤੂੰ ਨਹੀਂ, ਤੈਨੂੰ ਫੋਨ ਲਾਇਆ ਸੀ। ਇਹਨੇ ਝੂਠਿਆਂ ਹੀ ਪਾਤਾ, ਲੈ ਵੀ ਏਡਾ ਬੰਦਾ ਗੰਦਾ।
ਇਹ ਕਹਿੰਦਾ ਕਿ ਸਰਵੀਨ ਦੇ ਨਾਲ ਰਹਿੰਦਾ, ਸਰਵੀਨ ਨੂੰ ਪੁੱਛ।
ਲਾ ਲਿਆ ਯਾਰ।
ਕਹਿੰਦਾ ਕਿ ਇਹਦਾ ਖਾਲਸਾ ਕਾਲਜ ਦਾ ਪਾਸ ਬਣਿਆ ਕਿ ਨਹੀਂ ਬਣਿਆ।
ਇਹਨੂੰ ਹੀ ਲਾ ਲਿਆ ਫੋਨ। ਤੇ ਇਹ ਆਂਹਦਾ ਕਿ ਮੇਰਾ ਖਾਲਸਾ ਕਾਲਜ ਦਾ ਬਣਿਆ ਵਾ ਪਾਸ।
ਅਸੀਂ ਨਿਰਵੈਰ ਪੰਨੂ ਵੇਖਣ ਗਏ ਤੇ ਦੂਜਾ ਸਰਤਾਜ, ਓਏ ਸਰਤਾਜ ਫੇਰ ਆਉਣਾ 9 ਤਰੀਕ ਨੂੰ। 9 ਤਰੀਕ ਨੂੰ ਆਉਣਾ, ਚੱਲਦਾ। ਚੱਲਾਂਗੇ ਰਮਾਨਾ 9 ਤਰੀਕ ਨੂੰ ਸਰਤਾਜ ਫੇਰ ਇੱਕ ਵਾਰੀ।
ਮੁੜ ਕੇ ਅਸੀਂ
9 ਤਰੀਕ ਨੂੰ ਸਰਤਾਜ ਨੇ ਆਉਣਾ ਫਿਰ। ਉਹ ਦਈਂ ਮੈਨੂੰ ਵੀ ਦਈਂ ਪਾਣੀ। ਖਾਲਸਾ ਕਾਲਜ ਫੇਰ ਸਰਤਾਜ ਆਉਣਾ 9 ਨਵੰਬਰ ਨੂੰ, ਜਾਵਾਂਗੇ, ਲਾਵਾਂਗੇ ਰੌਣਕਾਂ। ਜਾ ਦਲੇਰਿਆ, ਜਾਵੇਂਗਾ?
ਖਾਲਸਾ ਕਾਲਜ ਦਾ ਪਾਸ ਨਹੀਂ ਬਣਿਆ ਇਹਦਾ।
ਜਾਵੇਂਗਾ? ਪੱਕਾ ਹੀ? ਓ ਸਰਵੀਨ।
ਚਲੋ ਚੱਲੀਏ।
ਓ ਚਾਚਾ ਜਾਣ ਦੇ। ਨਹੀਂ ਪਾਸ ਨਹੀਂ, ਉੱਥੇ ਟਿਕਟ ਲੱਗਦੀ ਐ, ਉਹ ਸਿੱਧਾ ਹੀ ਕੰਮ। ਉਹਦੀ ਟਿਕਟ ਹੀ ਆ। ਆਹਾਂ, ਉਹ ਤਾਂ ਕਾਲਜ ਦੇ ਅੰਦਰ ਜਾਣ ਨੂੰ ਵੈਸੇ ਪਾਸ ਹੁੰਦਾ ਨਾ।
ਅਸੀਂ ਤਾਂ ਉੱਦਾਂ ਚਲੇ ਗਏ।
ਅਸੀਂ ਵੀ ਉੱਥੇ ਚਲੇ ਜਾਂਦੇ ਆਂ। ਅਸੀਂ ਕਿਤੇ ਪੜ੍ਹਦੇ ਰਹੇ?
ਇਹਨੂੰ ਕਹੋ ਝੂਠ ਮਾਰੇ ਜੇ 2000 ਰੁਪਇਆ ਨਹੀਂ ਦਿੱਤਾ ਸਰਤਾਜ ਨੇ।
2100 ਰੁਪਇਆ ਮਾਮਾ ਦਿੱਤਾ। ਨਹੀਂ, ਆਹ ਸਟੂਡੈਂਟ ਸਾਡੇ ਤੋਂ 2700 ਰੁਪਇਆ ਮੰਗਦਾ ਸੀ ਨਾ, ਤੇ ਜਦੋਂ ਅਸੀਂ ਕਹਿਣਾ ਨਹੀਂ ਯਾਰ ਸਟੂਡੈਂਟ ਆ ਕੋਈ ਕਾਰਵਾਨ ਤਾਂ ਇਹ ਉਦੋਂ 2100 ਰੁਪਇਆ ਲਿਆ ਹੁੰਦਾ।
ਤੂੰ ਕਿੱਦਾਂ ਕਹਿੰਦਾ ਮੇਰਾ ਖਾਲਸਾ ਕਾਲਜ ਦਾ ਪਾਸ ਬਣਿਆ?
ਉਹ ਬਣ ਗਿਆ ਨਾ ਬਾਅਦ ਚ।
ਬਾਅਦ ਚ ਬਣ ਗਿਆ ਨਾ, ਜਦੋਂ 2000 ਦੇਤਾ ਏ।
ਉਹ ਤਾਂ ਬਣਿਆ ਸੀ ਨਾ।
2100 ਦੇ ਬਾਅਦ ਬਣ। ਓਏ, ਉਦੋਂ ਥੋੜ੍ਹੀ ਮੌਕਾ ਸੀ।
ਸਮਝਾਇਆ ਸੀ ਵੀ ਬਣਨਾ ਉੱਥੇ ਜਾ ਕੇ।
ਫ੍ਰੀ ਤੂੰ ਖੜਨਾ ਹੀ ਖਾਲਸਾ।
ਚੰਗੀ ਲੱਸੀ ਹੁੰਦੀ, ਚੰਗੀ।
ਜੇ ਤੂੰ ਲੈ ਗਿਆ ਤੇ ਤੂੰ ਜੋ ਪਾਰਟੀ ਕਹੇਂਗਾ ਮੈਂ ਕਰ ਦੂੰਗਾ, ਤੇ ਨਹੀਂ ਤੇ ਫਿਰ ਮੈਂ ਫ੍ਰੀ ਤੈਨੂੰ ਖੜੂੰਗਾ। ਮੈਂ ਕਦੀ ਖਾਲਸਾ ਕਾਲਜ ਗਿਆ ਨੂੰ, ਪਰ ਮੈਂ ਫ੍ਰੀ ਖੜੂੰਗਾ, ਤੇ ਜੇ ਮੈਂ ਲੈ ਗਿਆ ਤੇ
ਆਹ ਸ਼ਕਲਾਂ ਫ੍ਰੀ ਵਾਲੀਆਂ ਜੀ।
ਠੀਕ ਆ।
ਖਾਲਸਾ ਕਾਲਜ ਦੀ ਇੱਟਾਂ ਇਹੋ ਦਿਹਾੜੀਆਂ ਕਰਦੇ ਰਹੇ ਉੱਥੇ, ਸੀਮੈਂਟ ਦੇ ਬਾਲਟੇ ਚੁੱਕ ਚੁੱਕ ਦਿੰਦੇ।
ਸ਼ਰਤ ਇੰਨੇ ਬੰਦਿਆਂ 'ਚ ਰੱਖਣ ਦੇ ਆਪਾਂ। ਤੇ ਮੈਂ ਕਦੇ ਗਿਆ ਵੀ ਨਹੀਂ ਖਾਲਸਾ ਕਾਲਜ, ਪਰ ਮੈਂ ਫ੍ਰੀ ਖੜੂੰਗਾ।
ਨਿਰਵੈਰ, ਉਹ ਦੂਜਾ ਨਾ ਸਤਿੰਦਰ ਸਰਤਾਜ ਆਉਣਾ ਹੈ ਤੇ ਆਹ ਵੀਰ ਨੇ ਆਪਾਂ ਨੂੰ ਲੈ ਕੇ ਜਾਣਾ ਫ੍ਰੀ, ਕਿਉਂਕਿ ਮੈਂ ਝੂਠਾ ਪੈ ਗਿਆ, ਮੇਰੇ ਕੋਲ ਕੋਈ ਪਾਸ ਨਹੀਂ, ਕੋਈ ਕੱਖ ਨਹੀਂ। ਮੈਂ ਧੇਲੇ ਦਾ ਨਹੀਂ, ਮੈਂ ਧੇਲੇ ਦਾ ਆ, ਮੈਂ ਝੂਠ ਬੋਲਿਆ, ਗੱਲ ਖਤਮ। ਆਹ ਵੀਰ ਕਹਿੰਦਾ ਸੀ ਮੈਂ ਅਗਲੀ ਵਾਰੀ ਲੈ ਕੇ ਜਾਊਂ, ਐਤਕੀਂ ਆਪਾਂ ਨੂੰ ਇਹ ਲੈ ਕੇ ਚੱਲੂ।
ਮੈਂ ਜਾਣਾ ਹੀ ਨਹੀਂ ਤੇ।
ਇਹ ਬੰਦੇ ਨੂੰ ਘਰੋਂ ਨਹੀਂ ਕਿਸੇ ਨੇ ਨਿਕਲਣ ਦੇਣਾ, ਘਰੋਂ।
ਮੈਂ ਜਾਣਾ ਹੀ ਨਹੀਂ ਗਾ।
ਘਰੋਂ ਨਹੀਂ ਨਿਕਲਣ ਦੇਣਾ, ਘਰੋਂ ਨਹੀਂ ਨਿਕਲਣ ਦੇਣਾ ਕਿਸੇ ਨੇ।
ਮੈਨੂੰ ਵਿੱਚ ਸ਼ੌਂਕ ਹੀ ਨਹੀਂ ਹੈਗਾ।
ਆਹ ਜਿਹੜਾ ਜਾ ਸਕਦਾ ਉਹਨੇ ਜਵਾਬ ਦੇ ਦੇਣਾ। ਆਹ ਬੰਦਾ ਤਿਆਰ ਹੋ ਸਕਦਾ, ਉਹਨੂੰ ਰਾਤ ਦੀ ਛੁੱਟੀ ਨਾਲ ਕੋਈ ਫਰਕ ਨਹੀਂ ਪੈਣਾ।
ਮੇਰਾ ਨਾ ਭੂਆ ਦਾ ਜਵਾਈ ਆ, ਉਹ ਗੁਰੂ ਨਾਨਕ ਯੂਨੀਵਰਸਿਟੀ 'ਚ ਲੱਗਾ ਵਾ, ਉੱਥੇ ਕੁਐਸਚਨ ਪੇਪਰ ਬਣਾਉਂਦੇ ਆ ਨਾ ਜਿਹੜੇ, ਉੱਥੇ ਲੱਗੇ ਆ।
ਇਹੋ ਹੀ ਪਾਸ ਕਰਾਉਂਦਾ ਸਟੂਡੈਂਟ ਸਾਰੇ।
ਤੇ ਉਹ ਨਾਲ ਹੀ ਉੱਥੇ ਰਹਿੰਦੇ ਆ ਉਹ।
ਵਲੌਗ ਬੰਦ ਕਰ ਯਾਰ।
ਅੱਗੇ ਬੋਲ। ਖਾਲਸਾ ਕਾਲਜ ਦੇ ਸਟੂਡੈਂਟਾਂ ਨੂੰ ਬੇਨਤੀ ਹੈ, ਕੁਐਸਚਨ ਪੇਪਰ ਚਾਹੀਦੇ ਹੋਣ ਤੇ ਆਹ ਬੰਦੇ ਨੂੰ, ਆਹ ਬੰਦੇ ਨੂੰ।
ਦੇਖੀਂ ਡਿਲੀਟ ਮਾਰਦਾ, ਉਹ ਡਿਲੀਟ ਮਾਰਦਾ ਇਹਨੇ।
ਆ।
ਤੇ ਇਹਨੂੰ ਵਿਖਾਓ।